ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ। ਮੇਰੇ ਚੈਨਲ Bebe de Rasoi ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂਗੇ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਮੋਤੀਚੂਰ ਦੇ ਲੱਡੂ। ਮੋਤੀਚੂਰ ਦੇ ਲੱਡੂ ਬਣ ਲਿਆ ਬਣਾਉਣ ਦੇ ਲਈ ਆਪਾਂ ਨੂੰ ਬਰੀਕ ਲੈਣੀ ਪਈ ਹੈਗੀ ਬੂੰਦੀ, ਬਿਲਕੁਲ ਬਰੀਕ। ਤੇ ਇਹ ਆਪਾਂ ਬੂੰਦੀ ਮਾਰਕੀਟ ਚੋਂ ਲਿਆਂਦੀ ਹੈਗੀ ਤੇ ਆਪਾਂ ਲੱਡੂ ਘਰ ਦੇ ਵਿੱਚ ਬਣਾਉਣੇ ਆ। ਤੇ ਜਿੰਨੀ ਆਪਣੀ ਬੂੰਦੀ ਆ ਤੇ ਉਹਨੂੰ ਹੀ ਆਪਾਂ ਉਦੋਂ ਥੋੜੀ ਖੰਡ ਲੈਤੇ, ਤੁਸੀਂ ਮਿੱਠਾ ਆਪਦੇ ਹਿਸਾਬ ਨਾਲ ਭੈਣੇ ਲੈ ਸਕਦੇ ਹੋ ਤੇ ਘੱਟ ਵੱਧ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਲੈਣਾਗਾ। ਯਾਨੀ ਕਿ ਜਿੰਨੀ ਬੂੰਦੀ ਹੁੰਦੀ ਆ ਮਿੱਠਾ ਓਨਾ ਪੈਂਦਾ ਸਹੀ ਮਾਇਨੇ ਦੇ ਵਿੱਚ। ਮੈਂ ਮਿੱਠਾ ਘੱਟ ਲੈਤਾ ਸੀ, ਮਿੱਠਾ ਘੱਟ ਖਾਂਦੇ ਆ। ਆਪਾਂ ਪੌਣਾ ਕੁ ਕੌਲਾ ਪਾਤਾ ਖੰਡ ਦਾ ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਪੌਣਾ ਕੌਲਾ ਪਾਵਾਂਗੇ ਪਾਣੀ ਦਾ। ਚਾਸਨੀ ਬਣਾਉਣ ਦੇ ਲਈ ਆਪਾਂ ਚਾਸਨੀ ਬਣਾਉਣੀ ਆ। ਹੁਣ ਆਪਾਂ ਜੀ ਚਾਸਨੀ ਬਣਾਉਣੀ ਆ। ਹਾਂਜੀ, ਆਪਣੀ ਚਾਸਨੀ ਦੇਖੋ ਰਿੱਝ ਚੁੱਕੀ ਆ, ਇਹ ਸਾਰੀ ਆਪਣੀ ਖੰਡ ਖੁਰ ਚੁੱਕੀ ਹੈਗੀ। ਇਹ ਭੈਣੇ ਆਪਾਂ ਕੋਈ ਇੱਕ ਤਾਰ ਦੀ ਨਹੀਂ ਬਣਾਉਣੀ, ਸਿਰਫ ਚਿਪ ਚਿਪੀ ਬਣਾਉਣੀ ਆ, ਕੋਈ ਤਾਰ ਤੂਰ ਨਹੀਂ, ਸਿਰਫ ਆਪ ਚਿਪ ਚਿਪ ਹੀ ਕਰਨੀ ਬਸ। ਆਪਾਂ ਕਰੀ ਚਿਪ ਚਿਪ ਹੋਵੇ, ਇਹਦੇ ਚ ਚਾਸਨੀ ਕੋਈ ਨਹੀਂ, ਕੋਈ ਇੱਕ ਤਾਰ ਨਹੀਂ ਬਣਾਉਣੀ ਗੀ, ਕੁਛ ਨਹੀਂ ਬਣਾਉਣਾ। ਤੇ ਹੁਣ ਆਪਾਂ ਗੈਸ ਸਲੋ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਲੱਡੂਆਂ ਵਾਲਾ ਰੰਗ ਪੀਲਾ ਕਲਰ। ਇਹ ਤੁਸੀਂ ਦੇਖ ਕੇ ਪਾ ਸਕਦੇ ਹੋ ਉਹਦੇ ਹਿਸਾਬ ਨਾਲ ਘੱਟ ਵੱਧ, ਤੇ ਜੇ ਤੁਹਾਨੂੰ ਘੱਟ ਲੱਗੇ ਤੁਸੀਂ ਬਾਅਦ ਚ ਵੀ ਪਾ ਸਕਦੇ ਹੋ ਉੱਤੋਂ ਦੀ ਵੀ। ਰੰਗ ਆਪਣਾ ਸਾਰਾ ਘੁਲ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਆਪਣੀ ਪਾਉਣੇ ਆ ਬੂੰਦੀ। ਬੂੰਦੀ ਪਾਤੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਆਪਣਾ ਗੈਸ ਚੱਲੀ ਜਾਊਗਾ, ਥੋੜਾ ਜਿਹਾ ਤੇਜ਼ ਕਰ ਦਿਆਂਗੇ ਇਹਨੂੰ। ਹੁਣ ਆਪਾਂ ਦੋ ਮਿੰਟ ਲਈ ਆਪਾਂ ਤੇਜ਼ ਭੁੰਨਾਂਗੇ, ਫਿਰ ਆਪਾਂ ਦੋ ਮਿੰਟ ਦੇ ਲਈ ਘੱਟ ਤੇ ਕਰਾਂਗੇ। ਤੇ ਇਸ ਤਰ੍ਹਾਂ ਆਪਾਂ ਬੂੰਦੀ ਵਿੱਚ ਸਾਰੀ ਰਲਾਤੀ ਤੇ ਇਹ ਬੂੰਦੀ ਹੁਣ ਚੰਗੀ ਤਰ੍ਹਾਂ ਆਪਣੀ ਵਿੱਚ ਦੇ ਪਾਣੀ ਦੇ ਭੁੱਜ ਜੂਗੀ, ਜਿਹੜੀ ਆਪਾਂ ਚਾਸਨੀ ਬਣਾਈ ਹੈਗੀ ਸਾਰਾ ਇਹ ਵਿੱਚ ਸੋਖ ਜੂ ਆਪਦੇ ਖੰਡ ਨੂੰ। ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਪਾਵਾਂਗੇ ਇਹਦੇ 'ਚ ਘਿਓ ਪਾਵਾਂਗੇ ਤੇ ਮਗਜ ਪਾਵਾਂਗੇ। ਇਹ ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਤਿਆਰ ਹੋ ਜਾਂਦੇ ਨੇ ਭੈਣੇ। ਤੇ ਆਪਾਂ ਤੁਹਾਨੂੰ ਕਿਸੇ ਦਿਨ ਬੂੰਦੀ ਵੀ ਬਣਾ ਕੇ ਦਿਖਾਵਾਂਗੇ ਤੇ ਵੀ ਬੂੰਦੀ ਜਦੋਂ ਆਪਾਂ ਆਪ ਤਿਆਰ ਕਰਨੀ ਹੈ ਘਰ ਦੇ ਵਿੱਚ, ਉਹ ਕਿੱਦਾਂ ਤਿਆਰ ਕਰਨੀ ਹੈਗੀ। ਆ ਦੇਖੋ ਆਪਣੀ ਬੂੰਦੀ ਨੂੰ ਕਿਵੇਂ ਰੇਜਾ ਪੈ ਗਿਆ। ਇਸ ਤਰ੍ਹਾਂ ਇਹ ਆਪਾਂ ਰਿੰਨਣੀ ਹੈਗੀ।
ਤੇ ਭੈਣੇ ਮੇਰਾ ਚੈਨਲ ਬੇਬੇ ਦੀ ਰਸੋਈ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸਾਰੀ ਵੀਡੀਓ ਦੇਖਿਆ ਕਰੋ ਧੁਰ ਤੋਂ ਧੁਰ ਤੱਕ, ਤੇ ਵੱਧ ਤੋਂ ਵੱਧ ਸਪੋਰਟ ਕਰੋ ਮੇਰੀ। ਤੇ ਸਾਰੀਆਂ ਭੈਣਾਂ ਹਰ ਰੋਜ਼ ਵੀਡੀਓ ਦੇਖਿਆ ਕਰੋ। ਆਪਣੀ YouTube ਦੇ ਉੱਤੇ ਵੀਡੀਓ ਨੌ ਵਜੇ ਆਉਂਦੀ ਹੈਗੀ ਤੇ Facebook ਦੇ ਉੱਪਰ ਵੀਡੀਓ ਪੰਜ ਵਜੇ ਸ਼ਾਮ ਨੂੰ ਆਉਂਦੀ ਹੈਗੀ। ਤੇ Facebook ਦੇ ਉੱਪਰ ਬੇਬੇ ਦੀ ਰਸੋਈ ਨੂੰ ਫੋਲੋ ਕਰ ਲਓ ਤੇ YouTube ਦੇ ਉੱਤੇ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਭੈਣੇ, ਰੈਸਪੀ ਦੱਸਿਆ ਕਰੋ ਚੰਗੀ ਮਾੜੀ, ਜੋ ਵੀ ਤੁਹਾਨੂੰ ਚੰਗਾ ਲੱਗਦਾ, ਜੋ ਵਧੀਆ ਲੱਗਦਾ ਤੇ ਤੁਸੀਂ ਉਹ ਦੱਸਿਆ ਕਰੋ ਮੈਨੂੰ, ਇਹਨਾਂ ਨਾਲ ਮੇਰਾ ਹੌਸਲਾ ਵੱਧਦਾ ਗਾ। ਹੁਣ ਭੈਣੇ ਆਪਾਂ ਇੱਥੇ ਆਪਾਂ ਇਹਦੇ ਵਿੱਚ ਪਾਉਣੇ ਆ ਮਗਜ, ਇਹ ਤੁਸੀਂ ਘੱਟ ਵੱਧ ਜਿੰਨੇ ਮਰਜ਼ੀ ਪਾ ਸਕਦੇ ਹੋਗੇ। ਤੇ ਲੱਡੂਆਂ ਦੇ ਵਿੱਚ ਤਾਂ ਭੈਣੇ ਬਾਹਲੇ ਮਗਜ ਹੀ ਸਵਾਦ ਲੱਗਦੇ ਨੇ, ਜੇ ਤੁਸੀਂ ਕੋਈ ਹੋਰ ਵੀ ਚੀਜ਼ ਪਾਉਣੀ ਆ ਉਹ ਤੁਸੀਂ ਆਪਦੀ ਮਰਜ਼ੀ ਦੇ ਨਾਲ ਪਾ ਸਕਦੇ ਹੋਗੇ। ਤੇ ਇਹਨਾਂ 'ਚ ਤਾਂ ਤਕਰੀਬਨ ਮਗਜ ਹੀ ਪੈਂਦੇ ਨੇਗੇ। ਆਪਾਂ ਇਹ ਮੋਤੀਚੂਰ ਦੇ ਲੱਡੂ ਬਣਾਏ ਨੇਗੇ। ਤੇ ਹੁਣ ਆਪਾਂ ਇੱਥੇ ਪਾਉਣੇ ਹੈਗੇ ਦੇਸੀ ਘਿਓ। ਇਹਦੇ ਵਿੱਚ ਆਪਾਂ ਚਾਰ ਪੰਜ ਚਮਚੇ ਦੇਸੀ ਘਿਓ ਦੇ ਪਾ ਦਿੰਨੇ ਆ। ਦੇਸੀ ਘਿਓ ਦੀ ਖੁਸ਼ਬੂ ਇਹਦੇ ਵਿੱਚੋਂ ਬਹੁਤ ਵਧੀਆ ਆਉਂਦੀ ਭੈਣੇ। ਤੇ ਬਸ ਆਪਾਂ ਦੇਸੀ ਘਿਓ ਪਾ ਕੇ ਫਿਰ ਆਪਾਂ ਇਹਨੂੰ ਢੱਕ ਦਾਂਗੇ, ਠੰਡੇ ਹੋਏ ਤਾਂ ਫਿਰ ਆਪਾਂ ਇਹਨਾਂ ਨੂੰ ਵੱਟਾਂਗੇ। ਹੁਣ ਆਪਾਂ ਦੇਸੀ ਘਿਓ ਪਾਤਾ ਤੇ ਸਾਰੇ ਆਪਾਂ ਮਿਕਸ ਕਰ ਦੇਣਾਗਾ, ਨਾਲੇ ਆਪਣੇ ਮਗਜ ਵਿੱਚ ਪੱਕ ਜਾਣਗੇ ਤੇ ਨਾਲੇ ਆਪਣੇ ਦੇਸੀ ਘਿਓ ਦੇ ਨਾਲ ਸਾਰੀ ਖੁਸ਼ਬੂ ਹੋ ਜੂ ਲੱਡੂਆਂ ਦੇ ਵਿੱਚ। ਆ ਦੇਖੋ ਭੈਣੇ ਕਿੰਨੀ ਸੋਹਣੀ ਸ਼ਾਈਨਿੰਗ ਆ ਗਈ, ਤੁਹਾਨੂੰ ਕੈਮਰੇ 'ਚ ਦੀਂਦੀ ਹੋਣੀ ਹੈਗੀ। ਦੇਸੀ ਘਿਓ ਪਾਉਣ ਦੇ ਨਾਲ ਕਿੰਨੀ ਸੋਹਣੀ ਸ਼ਾਈਨਿੰਗ ਆ ਗਈ ਆਪਣੇ ਲੱਡੂਆਂ ਦੇ ਵਿੱਚ ਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਏ ਨੇਗੇ। ਤੇ ਤੁਸੀਂ ਭੈਣੇ ਜੇ ਨਹੀਂ ਬੂੰਦੀ ਬਣਾ ਸਕਦੀਆਂ ਤੇ ਤੁਸੀਂ ਬੂੰਦੀ ਸ਼ਹਿਰ ਦੇ ਵਿੱਚੋਂ ਮਿਲ ਜਾਂਦੀ ਹੈਗੀ ਆਮ ਹੋਟਲਾਂ ਦੇ ਹੋਟਲਾਂ ਤੋਂ, ਤੇ ਤੁਸੀਂ ਬੂੰਦੀ ਲਿਆ ਕੇ ਘਰ ਦੇ ਵਿੱਚ ਇਸ ਤਰ੍ਹਾਂ ਦੇਸੀ ਘਿਓ ਪਾ ਕੇ ਬਣਾ ਕੇ ਦੇਖੇ, ਲੱਡੂ ਬਹੁਤ ਸਵਾਦ ਬਣਦੇ ਨੇ। ਤੇ ਤੁਹਾਨੂੰ ਆਪਾਂ ਬੂੰਦੀ ਬਣਾਉਣੀ ਵੀ ਦੱਸਾਂਗੇ ਕਿਸੇ ਦਿਨ। ਹੁਣ ਭੈਣੇ ਮੇਰੇ ਕੋਲ ਟਾਈਮ ਹੈ ਨਹੀਂ ਸੀ, ਤਾਂ ਕਰਕੇ ਮੈਂ ਸ਼ਹਿਰੋਂ ਹੀ ਬੂੰਦੀ ਲੈ ਲਈ। ਹੁਣ ਆਪਣੇ ਲੱਡੂ ਇਹ ਬਣ ਕੇ ਬਿਲਕੁਲ ਤਿਆਰ ਨੇ, ਜਦੋਂ ਆਪਾਂ ਵੱਟੇ ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਗੈਸ ਕਰ ਦਿੰਦੇ ਬੰਦ। ਹਾਂਜੀ, ਆਪਣੇ ਜਿਹੜੇ ਮੋਤੀਚੂਰ ਦੇ ਲੱਡੂ ਆਪਾਂ ਬਣਾਏ ਸੀਗੇ, ਇਹ ਆਪਾਂ ਇੱਕ ਘੰਟੇ ਦੇ ਲਈ ਠੰਡੇ ਹੋਣ ਲਈ ਰੱਖੇ ਸੀਗੇ। ਇਸੇ ਤਰ੍ਹਾਂ ਕੜਾਹੀ ਦੇ ਵਿੱਚ ਹੀ ਆਪਾਂ ਰੱਖਤੇ ਸੀਗੇ ਵੀ ਚੱਲ ਹੌਲੀ ਹੌਲੀ ਠੰਡੇ ਹੋ ਜਾਣਗੇ ਫਿਰ ਵੱਟ ਲਾਂਗੇ। ਤੇ ਇਹ ਹੁਣ ਬਿਲਕੁਲ ਠੰਡੇ ਹੋ ਚੁੱਕੇ ਨੇਗੇ। ਆਪਾਂ ਹੁਣ ਇਹਨਾਂ ਨੂੰ ਪੋਲੇ ਪੋਲੇ ਹੱਥਾਂ ਦੇ ਨਾਲ ਵੱਟ ਦਿਆਂਗੇ। ਦੇਖੋ ਲੱਡੂਆਂ ਦੇ ਉੱਤੇ ਕਿੰਨੀ ਸੋਹਣੀ ਸ਼ਾਈਨਿੰਗ ਆਉਂਦੀ ਹੈਗੀ। ਇਹ ਆਪਣੇ ਦੇਸੀ ਘਿਓ ਦੇ ਨਾਲ ਹੀ ਭੈਣੇ ਨੇ ਸ਼ਾਈਨਿੰਗ ਆਉਂਦੀ ਹੈਗੀ, ਜਿਹੜਾ ਆਪਾਂ ਦੇਸੀ ਘਿਓ ਪਾਇਆ ਉੱਪਰ, ਖੁਸ਼ਬੂ ਲੱਡੂਆਂ ਦੇ ਵਿੱਚੋਂ ਬਹੁਤ ਵਧੀਆ ਆ ਰਹੀ ਹੈਗੀ। ਤੇ ਤੁਸੀਂ ਘਰੇ ਬਣਾਇਆ ਕਰੋ ਭੈਣੇ ਲੱਡੂ ਇਸ ਤਰ੍ਹਾਂ ਹੀ, ਤੇ ਘਰੇ ਬਣਾ ਕੇ ਚੀਜ਼ ਥੋੜੀ ਜਿਹੀ ਚੀਜ਼ ਦੇ ਨਾਲ ਦੇਖ ਲਓ ਆਪਣੇ ਕਿੰਨੇ ਲੱਡੂ ਵੱਧ ਜਾਂਦੇ ਨੇ ਹਨਾ। ਤੇ ਇਸ ਤਰ੍ਹਾਂ ਤੁਸੀਂ ਘਰੇ ਬਣਾਇਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਕਮੈਂਟ ਲਾਈਕ ਕਰਿਆ ਕਰੋ। ਤੇ ਆਪਾਂ ਸਾਰੇ ਲੱਡੂ ਭੈਣੇ ਵੱਟ ਲਈਏ ਤੇ ਫਿਰ ਤੁਹਾਨੂੰ ਵੱਟ ਕੇ ਦਿਖਾਉਣੇ ਆ।
ਦੇਖੋ ਭੈਣੇ, ਆਪਣੇ ਸਾਰੇ ਲੱਡੂ ਵੱਟ ਚੁੱਕੇ ਆਪਾਂ ਤੇ ਆਪਣੀ ਪਰਾਤ ਭਰ ਗਈ ਲੱਡੂਆਂ ਦੇ ਨਾਲ। ਤੇ ਦੇਖੋ, ਤੁਹਾਡੇ ਸਾਹਮਣੇ ਪਾਈ ਸੀ ਜਿੰਨੀ ਕੁ ਬੂੰਦੀ ਸੀਗੀ, ਤੇ ਆਪਾਂ ਸਾਰੇ ਨਾਲ ਵੱਡੇ ਵੱਡੇ ਵੱਟੇ ਨੇ ਭੈਣੇ। ਮੈਂ ਉਹ ਹਲਵਾਈਆਂ ਵਾਂਗੂ ਨਿੱਕੇ ਨਿੱਕੇ ਨਹੀਂ ਵੱਟੇਗੇ, ਵੱਡੇ ਹੀ ਵੱਟ ਲਏ ਵੀ ਚੱਲ ਘਰੇ ਹੀ ਖਾਣੇ ਨੇਗੇ, ਤੇ ਜਾਂ ਆਪਾਂ ਬਸ ਆਪਦਾ ਜਿਹਨੂੰ ਗਿਫਟ ਕਰਨੇ ਨੇ ਕਰ ਦਾਂਗੇ। ਤੇ ਇਸ ਤਰ੍ਹਾਂ ਤੁਸੀਂ ਭੈਣੇ ਘਰੇ ਬਣਾਇਆ ਕਰੋ ਚੀਜ਼ ਨੂੰ, ਬਰਕਤ ਪੈਂਦੀ ਹੈ ਘਰ ਦੀ ਚੀਜ਼ ਦੇ ਵਿੱਚ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਰਕਤ ਪੈਂਦੀ ਹੈ ਭੈਣੇ ਘਰ ਦੀ ਚੀਜ਼ ਬਣਾਈ ਦੇ ਵਿੱਚ। ਤੇ ਆਪਣਾ ਚੈਨਲ ਭੈਣੇ Bebe de Rasoi ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਵੀਰਾਂ ਭੈਣਾਂ ਤੱਕ ਪਹੁੰਚਾਵੋ ਸਾਰਿਆਂ ਤੱਕ। ਤੇ ਆਪਣੀਆਂ ਨਿੱਤ ਨਵੀਂ ਰੈਸਪੀ ਆਉਂਦੀ ਹੈਗੀ, ਨਿੱਤ ਨਵੀਂ ਰੈਸਪੀ ਦੇਖਣ ਦੇ ਲਈ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ ਤੇ ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਵੀ ਭੈਣ ਦੀ ਵੀਡੀਓ ਆ ਗਈ। ਸਵੇਰ ਨੌ ਵਜੇ ਆਪਣੀ ਵੀਡੀਓ ਆ ਜਾਂਦੀ YouTube ਦੇ ਉੱਤੇ, ਫੇਸਬੁੱਕ ਦੇ ਉੱਪਰ ਆਪਣੀ ਸ਼ਾਮ ਨੂੰ ਵੀਡੀਓ ਆਉਂਦੀ ਹੈ ਪੰਜ ਵਜੇ। ਤੇ ਚੰਗਾ ਭੈਣੇ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।